ਕਰਨ ਔਜਲਾ ਦਾ ਪਿੰਡ ਆ ਜਿੱਥੇ ਉਹਦੀ ਸ਼ੂਟਿੰਗ ਹੋਈ ਆ, ਉਹਦੀ ਕੰਧ ਤੇ ਲਿਖਿਆ ਹੈ। ਤੇ ਮੈਂ ਉੱਥੇ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਤੁਸੀਂ ਮਰ ਗਏ ਸੀਗੇ, ਵੀ ਤੁਹਾਨੂੰ ਇਹਦਾ ਬਾਈਕਾਟ ਕਰਨਾ ਚਾਹੀਦਾ ਸੀਗਾ ਇਹੋ ਜਿਹੇ ਬੰਦੇ ਦਾ, ਜਿਹੜਾ ਤੁਹਾਡੇ ਨੌਜਵਾਨ ਜਿਹੜਾ ਪਿੰਡ ਦੇ ਵਿੱਚ ਖੜ ਕੇ ਤੁਹਾਡਾ ਬੱਚਾ ਹੋ ਕੇ ਤੁਹਾਡੇ ਹੀ ਭਰਾਵਾਂ ਨੂੰ ਕਹੀ ਜਾਂਦਾ ਵੀ ਮਦਰ ਫਕਰ। ਇਕੱਲੀ ਗਾਲ ਕਿਤੇ ਉਹਦੇ ਅ, ਮ, ਲੜਕਿਆਂ ਨੂੰ ਲੱਗ ਰਹੀ ਹੈ। ਇਹਦੇ ਵਿੱਚ ਇਹਦਾ ਮਤਲਬ ਨਹੀਂ ਸਮਝਿਆ ਜਾ ਰਿਹਾ। Punjabi ਦੇ ਵਿੱਚ ਇਹਦਾ ਮਤਲਬ ਕੀ ਕੱਢਿਆ ਜਾਂਦਾ ਆ, ਇਹ ਸਾਰਿਆਂ ਨੂੰ ਪਤਾ ਆ, ਠੀਕ ਆ। ਮੈਂ ਤਾਂ ਇਹਨਾਂ ਦੇ ਪਿੰਡ ਦੇ ਲੋਕਾਂ ਤੇ ਹੈਰਾਨ ਆ ਵੀ ਕੀ ਗੱਲ ਯਾਰ, ਤੁਸੀਂ ਇੱਕ ਇੱਕ ਗਾਣੇ ਦੇ ਵਿੱਚ ਆਉਣ ਵਾਸਤੇ ਇੱਕ ਇਹ ਵੀ ਸਾਡੇ ਮੁੰਡਾ ਪਿੰਡ ਦਾ, ਪਿੰਡ ਦਾ ਮੁੰਡਾ, ਪਿੰਡ ਦਾ ਮੁੰਡਾ ਆ, ਇਸੇ ਕਰਕੇ ਗਾਣਾ ਚਲਾਈ ਜੀ, ਆਖੇ ਚੰਗੇ ਕੰਮ ਕਰਦਾ, ਚੰਗੇ ਕੰਮ ਕਰਦਾ।
I'm a motherfucking ਗੱਭਰੂ ਪੁੱਤ ਪੰਜਾਬ ਦਾ, ਜਦੋਂ ਤੁਰਦਾ ਤਾਂ ਸ਼ੇਰ ਵਾਂਗੂ ਜਾਪਦਾ।
ਕਰਨ ਔਜਲੇ ਨੂੰ ਸੋਚਣਾ ਚਾਹੀਦਾ ਸੀਗਾ ਵੀ ਮੈਂ ਆਪਣੇ ਪਿੰਡ ਆ ਰਿਹਾ ਹਾਂ, ਮੈਂ ਆਪਣੇ ਪਿੰਡ ਨੂੰ ਕੀ ਦੇ ਕੇ ਜਾ ਰਿਹਾ ਹਾਂ। ਅੱਜ ਇਹਨੇ ਅੱਜ ਇਹ ਆ ਗਿਆ ਇੱਥੇ ਪੰਜਾਬ ਦੇ ਵਿੱਚ, ਕੱਲ ਨੂੰ ਇਹ ਬਾਹਰ ਹੋਣਾ, ਤੇ ਜਦੋਂ ਬਾਹਰ ਚਲ ਜਾਣਾ ਆ ਤੇ ਉਦੋਂ ਇਹਦੇ ਗਾਣਿਆਂ ਦੀ ਫੇਰ ਸ਼ੂਟਿੰਗ ਹੋਣੀ ਆ। ਫੇਰ ਇਹੋ ਜਿਹਾ ਗਾਣਾ ਇਹਨੇ ਪਹਿਲਾਂ ਨਹੀਂ ਕੱਢ ਦਿੱਤਾ, ਇਹੋ ਜਿਹਾ ਗਾਣਾ ਇਹਨੇ ਪੰਜਾਬ ਵਿੱਚ ਆ ਕੇ ਕਿਉਂ ਕੱਢਿਆ? ਕੀ ਇਹ ਪੰਜਾਬ ਨੂੰ ਦੱਸਣਾ ਆ ਵੀ ਪੰਜਾਬ ਦੇ ਗੱਭਰੂ ਆ ਆ? ਪੰਜਾਬ ਦੇ ਗੱਭਰੂ ਸੂਰਮੇ ਆ, ਮਰਦ ਆ, ਦਲੇਰ ਆ, ਇਹ ਧੀਆਂ ਭੈਣਾਂ ਦੀ ਰਾਖੀ ਕਰਨ ਵਾਲੇ ਆ। ਇਹ ਉਹ ਨਹੀਂ ਹੈਗੇ ਜਿਹੜਾ ਕਰਨ ਔਜਲਾ ਦੱਸਦਾ ਫਿਰਦਾ ਆ। ਜੇ ਉਹ ਬੰਦਾ ਕੋਈ ਚੰਗੇ ਕੰਮ ਕਰਦਾ ਆ ਤੇ ਕੀ ਗੱਲ ਉਹਨੂੰ ਕਿਸੇ ਨੇ ਲਾਇਸੈਂਸ ਦੇ ਦਿੱਤਾ ਵੀ ਤੂੰ ਪੰਜਾਬ ਦੇ ਗੱਭਰੂਆਂ ਨੂੰ ਮਦਰ ਫੱਕਰ ਕਹਿ? ਇਹਦਾ ਭਾਵ ਕੀ ਆ ਕਿ ਜੇ ਹੁਣ ਉਹਦੇ ਆਪਣੇ, ਮੈਨੂੰ ਅਹ, ਵੈਸੇ ਸੁਣ ਬਹੁਤ ਦੁੱਖ ਵੀ ਲੱਗਦਾ ਕਿਸੇ ਦੇ ਮਾਪੇ ਨਾ ਹੋਣ, ਤੇ ਜੇ ਉਹਦੇ ਆਪਣੇ ਮਾਪੇ ਨਹੀਂ ਹੈਗੇ ਤੇ ਕੀ ਗੱਲ ਉਹ ਬਾਕੀ ਗੱਭਰੂਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਮਦਰ ਫੱਕਰ ਕਹੂਗਾ? ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਪੰਜ ਦਰਿਆਵਾਂ ਦੀ ਧਰਤੀ ਆ। ਇੱਥੇ ਅਬਦਾਲੀ ਵਰਗੇ ਜਿਹੜੇ ਸੀਗੇ, ਜਿਹੜੇ ਆਪਣੇ ਜਗਨਨਾਥਪੁਰੀ ਤੱਕ ਜਿਹੜੇ ਲੁੱਟ ਖਸੁੱਟ ਕੀਤੀ ਆ, ਇੱਥੋਂ ਉਹ ਨਹੀਂ ਸੁੱਕੇ ਮੁੜ ਕੇ ਗਏ। ਤੇ ਕੀ ਗੱਲ ਉਹ ਸੂਰਮਿਆਂ ਦੇ ਕਰਕੇ ਨਹੀਂ ਮੁੜ ਕੇ ਗਿਆ? ਉਹ ਇਹ ਉਹ ਬੰਦਾ ਜਿਹੜਾ ਅਬਦਾਲੀ ਸੀਗਾ, ਠੀਕ ਹੈ, ਉਹ ਪੰਜਾਬ ਦੇ ਗੱਭਰੂਆਂ ਦੇ ਕੋਲੋਂ ਕੁੱਟ ਖਾ ਕੇ ਗਿਆ। ਕਿਉਂ? ਕਿਉਂਕਿ ਪੰਜਾਬ ਦੇ ਗੱਭਰੂ ਮਦਰ ਫਕਰ ਨਹੀਂ ਹੈਗੇ, ਪੰਜਾਬ ਦੇ ਗੱਭਰੂ ਸ- ਸੂਰਮੇ ਆ। ਪਤਾ ਨਹੀਂ ਲੋਕਾਂ ਦੇ ਕੀ ਘੁਣ ਵੜ ਗਿਆ ਆ ਦਿਮਾਗ ਦੇ ਵਿੱਚ। ਇੱਕ ਆ ਪਿੱਛੇ ਜੇ ਫਿਲਮ ਆਈ ਸੀ ਓ ਐਮ ਜੀ ਗੋਡ, ਠੀਕ ਆ, ਓ ਮਾਈ ਗੋਡ ਮੂਵੀ ਆਈ ਸੀ, ਉਹਦੇ ਵਿੱਚ ਨਾ ਇੱਕ ਡਾਇਲੋਗ ਸੀਗਾ। ਉਹ ਕਹਿੰਦਾ ਕਹਿੰਦਾ ਇਹ ਕਹਿੰਦਾ ਉਹੀ ਗੱਲ ਆ ਜਿੱਦਾਂ ਤੁਸੀਂ ਕਿਹਾ ਨਾ ਸਮਾਜ ਸੇਵੀ ਆ ਉਹ ਜਾਂ ਕਿੱਦਾਂ, ਪਤਾ ਨਹੀਂ ਲੋਕਾਂ ਨੇ ਸਮਾਜ ਸੇਵੀ ਨੂੰ ਵੀ ਇੱਕ ਅ, ਹਊਆ ਬਣਾ ਲਿਆ ਆ। ਉਹਦੇ ਕਹਿੰਦਾ ਕਹਿੰਦੇ ਇਹ ਕਹਿੰਦਾ ਉਹੀ ਗੱਲ ਹੋਈ ਵੀ ਜਿਹੜਾ ਹੀ ਕਹਿੰਦਾ ਉਹ ਸ਼ਿਖਰ ਵੇਚਦਾ ਆ ਤੇ ਉਹੀ ਕਹਿੰਦਾ ਹਸਪਤਾਲ ਖੋਲੀ ਜਾਂਦਾ ਕੈਂਸਰ, ਠੀਕ ਹੈ। ਅੱਜ ਇਸ ਬੰਦੇ ਨੇ ਗਾਣਾ ਕੱਢਿਆ ਕਿ ਐਮ ਐਫ ਨੌਜਵਾਨ ਪੰਜਾਬ ਦਾ। ਮੈਨੂੰ ਪੁੱਛਣਾ ਚਾਹੁੰਦਾ ਕਿ ਇਹ ਪੰਜਾਬ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਇਹ ਹੁਣ ਮੈਂ ਗਾਲ ਕੱਢ ਕੇ ਤਾਂ ਨਹੀਂ ਦੱਸ ਸਕਦਾ ਵੀ ਚਲੋ ਵੀ ਇਹ ਉਹਨਾਂ ਨੂੰ ਉਹ ਕਹਿ ਰਿਹਾ ਆ ਜਿਹੜੀ ਧਰਤੀ ਦੇ ਕਹਿੰਦੇ ਸੀਗੇ ਵੀ ਇੱਥੇ ਦੇ ਮਰਦ ਆ ਜਿਹੜੇ ਉਹ ਧੀਆਂ ਭੈਣਾਂ ਦੀ ਰੱਖਿਆ ਕਰਦੇ ਰਹੇ ਆ। ਤੀਹ ਤੀਹ ਹਜ਼ਾਰ ਦੀਆਂ ਸੰਖਿਆ ਦੇ ਵਿੱਚ ਅਸੀਂ ਧੀਆਂ ਜਿਹੜੀਆਂ ਧੀਆਂ ਭੈਣਾਂ ਅਸੀਂ ਅਬਦਾਲੀ ਦੇ ਕੋਲੋਂ ਛਡਾਉਂਦੇ ਰਹੇ ਆ, ਕਿ ਉਹ ਮਦਰ ਫੱਕਰ ਛਡਾਉਂਦੇ ਰਹੇ ਜਾਂ ਸੂਰਮੇ ਛਡਾਉਂਦੇ ਰਹੇ ਆ?
ਫਿਰ ਉਹਨੇ ਆਪਣੇ ਪਿੰਡ ਦੇ ਵਿੱਚ ਸ਼ੂਟਿੰਗ ਕੀਤੀ ਆ। ਕੀ ਗੱਲ, ਪਿੰਡ ਵਾਲੇ ਮਰ ਗਏ ਸੀਗੇ? ਉੱਥੇ ਕੋਈ ਮਰਦ ਨਹੀਂ ਸੀਗਾ ਵੀ ਜਿਹੜਾ ਉਹਨੂੰ ਇਹ ਦੱਸ ਸਕੇ ਵੀ ਪੁੱਤਰਾ, ਵੀ ਇਹ ਪੰਜਾਬ ਦੀ ਧਰਤੀ, ਇੱਥੇ ਮਦਰ ਫਕਰ ਨਹੀਂ ਜੰਮਦੇ, ਇੱਥੇ ਸੂਰਮੇ ਜੰਮਦੇ ਜਿਹੜੇ ਇੱਜ਼ਤਾਂ ਦੀ ਰਾਖੀ ਕਰਦੇ।
ਹੂੰ। ਹੂੰ। Punjabi ਸਿੰਗਰ ਕਰਨ ਔਜਲਾ ਦਾ ਇੱਕ ਗੀਤ ਆਇਆ ਹੈਗਾ ਹੈ, ਜਿਸ ਦੇ ਵਿੱਚ ਕਰਨ ਔਜਲਾ ਨੇ ਜਿਸ ਤਰੀਕੇ ਦੀ ਸ਼ਬਦਾਵਲੀ ਵਰਤੀ ਹੈ, ਉਹ ਸ਼ਾਇਦ ਮੈਂ ਕੈਮਰੇ ਅੱਗੇ ਵੀ ਬੋਲਣ ਤੋਂ ਗੁਰੇਜ਼ ਕਰੂੰਗਾ। ਐਮ ਐਸ ਗੱਭਰੂ ਸ਼ਾਰਟ ਫਾਰਮ ਦੇ ਵਿੱਚ ਇਹ ਨਾਮ ਹੈਗਾ, ਪਰ ਜੇਕਰ ਇਸ ਨੂੰ ਮੈਂ ਫੁੱਲ ਫਾਰਮ ਦੇ ਵਿੱਚ ਦੱਸੂੰਗਾ ਤਾਂ ਇਹ ਮਾਂ ਦੀ ਗਾਲ ਬਣਦੀ ਹੈਗੀ ਹੈ। ਪਰ ਉਸ ਗਾਲ ਨੂੰ ਲੈ ਕੇ ਕਰਨ ਔਜਲਾ ਨੇ ਗਾਣਾ ਬਣਾਇਆ ਹੈ, ਜਿਸ ਦਾ ਵਿਵਾਦ ਇਸ ਵਕਤ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਹੈ। ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਕਰਨ ਔਜਲਾ ਨੇ ਆਪਣੇ ਪਿੰਡ ਦੇ ਵਿੱਚ ਇਹ ਗੀਤ ਬਣਾਇਆ, ਇਹ ਗਾਣਾ ਰਿਕਾਰਡ ਕੀਤਾ, ਇਹ ਗਾਣੇ ਨੂੰ ਫਿਲਮਾਇਆ ਹੈ, ਪਰ ਉਸ ਜਗ੍ਹਾ ਦੇ ਉੱਪਰ ਜਿਸ ਤਰੀਕੇ ਦੇ ਨਾਲ ਗੰਦੀ ਸ਼ਬਦਾਵਲੀ ਵਰਤੀ, ਉਸ ਦਾ ਵਿਰੋਧ ਇਸ ਵਕਤ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਹੈ। ਇਸ ਪੂਰੇ ਚਰਚਾ ਦੇ ਉੱਪਰ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸ਼ਿਵ ਕਾਲਰਾ, ਜੋ ਕਿ ਸਮਾਜ ਸੇਵੀ ਵੀ ਨੇ ਤੇ ਐਜ਼ ਅ ਯੰਗਸਟਰ ਵੀ ਨੇ, ਉਹਨਾਂ ਦੀ ਕੀ ਕੁਝ ਜਿਹੜੀ ਹੈਗੀ ਹੈ ਉਹ ਰਾਏ ਹੈਗੀ ਹੈ, ਇਸ ਦੇ ਉੱਪਰ ਗੱਲਬਾਤ ਕਰਕੇ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗੇ। ਪਰ ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਵਾਗਤ ਹੈ ਬਾਈ ਬੜਾ, ਪਹਿਲਾਂ ਤਾਂ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਅੱਛਾ, ਪੰਜਾਬ ਦੇ ਵਿੱਚ ਹੁਣ ਬਈ ਨਵਾਂ ਹੀ ਮੁੱਦਾ ਸ਼ੁਰੂ ਹੋ ਗਿਆ। ਕਹਿੰਦੇ ਬਈ ਕਰਨ ਔਜਲਾ ਨੇ ਜਿਸ ਤਰੀਕੇ ਦੇ ਨਾਲ ਗਾਣਾ ਗਾਇਆ ਤੇ ਜਿਹੜੀ ਸ਼ਬਦ ਵਰਤੇ, ਜਿਹੜੇ ਸ਼ਬਦ ਵਰਤੇ ਗਾਣੇ ਦੇ ਵਿੱਚ, ਐਮ ਐਸ ਗੱਭਰੂ, ਮਦਰ ਫਕਰ ਗੱਭਰੂ ਜਿਹੜਾ ਹੈਗਾ ਇੰਗਲਿਸ਼ ਵਿੱਚ ਵਰਡ ਹੈ, ਜੇ ਪੰਜਾਬੀ ਦੇ ਵਿੱਚ ਕਹੀਏ ਤਾਂ ਗਾਲ ਸਿੱਧੀ ਹੁੰਦੀ ਹੈ, ਇੰਗਲਿਸ਼ ਦੇ ਵਿੱਚ ਵੀ ਗਾਲ ਹੀ ਹੈ। ਉਸ ਚੀਜ਼ ਨੂੰ ਲੈ ਕੇ ਹੁਣ ਵਿਵਾਦ ਛਿੜਿਆ ਹੋਇਆ ਹੈ। As a youngster, as a ਸਮਾਜ ਸੇਵੀ ਤੁਸੀਂ ਕਿਵੇਂ ਦੇਖਦੇ ਹੋ?
ਸਾਰਿਆਂ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਇਹ ਜਿਹੜੀ ਗਾਲਾਂ ਦੇ ਉੱਤੇ ਜਿਹੜੇ ਗਾਣੇ ਆ ਰਹੇ ਆ, ਸਾਰਿਆਂ ਤੋਂ ਪਹਿਲਾਂ ਤਾਂ ਇਹ ਜਿਹੜੇ ਗਾਣੇ ਲਿਖਦੇ ਆ ਜਾਂ ਗਾਉਂਦੇ ਆ, ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਤੇ ਜਿਹੜੇ ਸੁਣਦੇ ਆ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਜਿਹੜੇ ਇਹ ਗਾਣਾ ਆ, ਕੋਈ ਚੀਜ਼ ਆਪਾਂ ਕੋਈ ਸੁਣਦੇ ਆ, ਉਹਦਾ ਮਤਲਬ ਕੀ ਆ।
ਹੂੰ।
ਕੋਈ ਸਮਾਂ ਸੀਗਾ, ਛੇਵੇਂ ਪਾਤਸ਼ਾਹ ਨੇ ਬਾਬਾ ਨੱਥਾ ਜੀ ਤੇ ਬਾਬਾ ਅਬਦੁੱਲਾ ਜੀ ਨੂੰ ਜਦੋਂ ਢਾਡੀ ਸੰਗੀਤ ਦੀ ਜਦੋਂ ਸ਼ੁਰੂਆਤ ਹੋਈ ਹੈ, ਜਦੋਂ ਵਾਰਾਂ ਗਾਈਆਂ ਜਾ ਰਹੀਆਂ ਸੀਗੀਆਂ, ਉਹਦੇ ਵਿੱਚ ਵਰਡ ਆਉਂਦੇ ਹੁੰਦੇ ਸੀਗੇ ਸੂਰਮਾ, ਦਲੇਰ, ਬਹਾਦਰ, ਜਿਹਦੇ ਤੋਂ ਆਪਾਂ ਨੌਜਵਾਨ ਜਿਹੜੇ ਸੀਗੇ, ਜਦੋਂ ਮਹਾਰਾਜ ਨੇ ਕਿਹਾ ਸੀਗਾ ਵੀ ਹੁਣ ਜਿਹੜਾ ਭਗਤੀ ਤੇ ਸ਼ਕਤੀ ਦੋਵੇਂ ਇਕੱਠੇ ਵਰਤੇ ਜਾਣਗੇ, ਤੇ ਜਿਹੜਾ ਬਾਬਾ ਨੱਥਾ ਤੇ ਅਬਦੁੱਲਾ ਸੀਗੇ ਨਾ, ਜਿਹੜੇ ਉਹਨਾਂ ਦੀਆਂ ਵਾਰਾਂ ਸੀਗੀਆਂ, ਉਹ ਉਹਨਾਂ ਦੇ ਖੂਨ ਦੇ ਵਿੱਚ ਜੋਸ਼ ਭਰਨ ਦਾ ਕੰਮ ਕਰਦੇ ਕਰਦੇ।
ਹੂੰ। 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 ਹੂੰ।
ਹੁਣ ਅੱਜ ਦੇ ਜੇ ਸੰਗੀਤ ਨੂੰ ਉਹਦੇ ਨਾਲ ਕੰਪੇਅਰ ਵੈਸੇ ਤਾਂ ਕੀਤਾ ਹੀ ਨਹੀਂ ਜਾ ਸਕਦਾ, ਕਦੇ ਵੀ ਨਹੀਂ ਕੀਤਾ ਜਾ ਸਕਦਾ।
ਹੂੰ।
ਪਰ ਮੈਂ ਮੇਰਾ ਮੰਨਣਾ ਹੈ ਕਿ ਬੰਦਾ ਜੋ ਦੇਖਦਾ ਆ, ਜੋ ਸੁਣਦਾ ਆ, ਜੋ ਵਾਚਦਾ ਆ, ਇਨਸਾਨ ਹਮੇਸ਼ਾ ਉਸੇ ਪ੍ਰਵਿਰਤੀ ਦਾ ਬਣ ਜਾਂਦਾ ਆ।
ਹੂੰ
ਅੱਜ ਇਸ ਬੰਦੇ ਨੇ ਗਾਣਾ ਕੱਢਿਆ ਕਿ ਐਮ ਐਫ ਨੌਜਵਾਨ ਪੰਜਾਬ ਦਾ।
ਹੂੰ
ਮੈਨੂੰ ਪੁੱਛਣਾ ਚਾਹੁੰਦਾ ਕਿ ਇਹ ਪੰਜਾਬ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਇਹ ਹੁਣ ਮੈਂ ਗਾਲ ਕੱਢ ਕੇ ਤਾਂ ਨਹੀਂ ਦੱਸ ਸਕਦਾ ਵੀ ਚਲੋ ਵੀ ਇਹ ਉਹਨਾਂ ਨੂੰ ਉਹ ਕਹਿ ਰਿਹਾ ਆ ਜਿਹੜੀ ਧਰਤੀ ਦੇ ਕਹਿੰਦੇ ਸੀਗੇ ਵੀ ਇੱਥੇ ਦੇ ਮਰਦ ਆ ਜਿਹੜੇ ਉਹ ਧੀਆਂ ਭੈਣਾਂ ਦੀ ਰੱਖਿਆ ਕਰਦੇ ਰਹੇ ਆ।
ਹੂੰ
ਤੀਹ ਤੀਹ ਹਜ਼ਾਰ ਦੀਆਂ ਸੰਖਿਆ ਦੇ ਵਿੱਚ ਅਸੀਂ ਧੀਆਂ ਜਿਹੜੀਆਂ ਧੀਆਂ ਭੈਣਾਂ ਅਸੀਂ ਅਬਦਾਲੀ ਦੇ ਕੋਲੋਂ ਛਡਾਉਂਦੇ ਰਹੇ ਆ, ਕਿ ਉਹ ਮਦਰ ਫੱਕਰ ਛਡਾਉਂਦੇ ਰਹੇ ਜਾਂ ਸੂਰਮੇ ਛਡਾਉਂਦੇ ਰਹੇ ਆ?
ਹੂੰ ਹੂੰ
ਇਹ ਸਾਨੂੰ ਚੀਜ਼ ਸੋਚਣੀ ਚਾਹੀਦੀ ਆ। ਫਿਰ ਉਹਨੇ ਆਪਣੇ ਪਿੰਡ ਦੇ ਵਿੱਚ ਸ਼ੂਟਿੰਗ ਕੀਤੀ ਆ। ਕੀ ਗੱਲ, ਪਿੰਡ ਵਾਲੇ ਮਰ ਗਏ ਸੀਗੇ? ਉੱਥੇ ਕੋਈ ਮਰਦ ਨਹੀਂ ਸੀਗਾ ਵੀ ਜਿਹੜਾ ਉਹਨੂੰ ਇਹ ਦੱਸ ਸਕੇ ਵੀ ਪੁੱਤਰਾ ਵੀ ਇਹ ਪੰਜਾਬ ਦੀ ਧਰਤੀ, ਇੱਥੇ ਮਦਰ ਫੱਕਰ ਨਹੀਂ ਜੰਮਦੇ, ਇੱਥੇ ਸੂਰਮੇ ਜੰਮਦੇ ਜਿਹੜੇ ਇੱਜ਼ਤਾਂ ਦੀ ਰਾਖੀ ਕਰਦੇ।
ਹੂੰ ਹੂੰ ਅੱਛਾ, ਜਿਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਵੀ ਗਾਣਾ ਸ਼ੂਟ ਹੋਇਆ ਤੇ ਉੱਥੇ ਦੇ ਲੋਕ ਵੀ ਕਹਿੰਦੇ ਕਿ ਬਈ ਕਰਨ ਔਜਲੇ ਨੇ ਤਾਂ ਬੜਾ ਵਧੀਆ ਕੀਤਾ, ਉਹ ਤਾਂ ਸਮਾਜ ਸੇਵੀ ਹੈ, ਪਿੰਡਾਂ ਦੇ ਵਿੱਚ ਸਮਾਜ ਸੇਵੀ ਵਾਲੇ ਕੰਮ ਕਰਦਾ ਹੈ, ਹਰੇਕ ਪੱਖੋਂ ਵਧੀਆ ਬੰਦਾ ਹੈਗਾ ਹੈ। ਇੰਟਰਵਿਊਆਂ ਵੀ ਕਾਫੀ ਵਾਇਰਲ ਹੋ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਫਿਰ ਉਹਨਾਂ ਨੂੰ ਕਿਵੇਂ ਦੇਖਦੇ ਹੋ ਬਈ?
ਪਤਾ ਨਹੀਂ ਲੋਕਾਂ ਦੇ ਕੀ ਘੁਣ ਵੜ ਗਿਆ ਆ ਦਿਮਾਗ ਦੇ ਵਿੱਚ। ਇੱਕ ਆ ਪਿੱਛੇ ਜਿਹੇ ਫਿਲਮ ਆਈ ਸੀ ਓ ਐਮ ਜੀ ਗੋਡ, ਠੀਕ ਆ, ਓ ਮਾਈ ਗੋਡ ਮੂਵੀ ਆਈ ਸੀ, ਉਹਦੇ ਵਿੱਚ ਨਾ ਇੱਕ ਡਾਇਲੋਗ ਸੀਗਾ, ਉਹ ਕਹਿੰਦਾ ਕਹਿੰਦਾ ਇਹ ਕਹਿੰਦਾ ਉਹੀ ਗੱਲ ਆ ਜਿੱਦਾਂ ਤੁਸੀਂ ਕਿਹਾ ਨਾ ਸਮਾਜ ਸੇਵੀ ਆ ਉਹ ਜਾਂ ਕਿੱਦਾਂ, ਪਤਾ ਨਹੀਂ ਲੋਕਾਂ ਨੇ ਸਮਾਜ ਸੇਵੀ ਨੂੰ ਵੀ ਇੱਕ ਹਊਆ ਬਣਾ ਲਿਆ ਆ। ਉਹਦੇ ਕਹਿੰਦਾ ਕਹਿੰਦੇ ਇਹ ਕਹਿੰਦਾ ਉਹੀ ਗੱਲ ਹੋਈ ਵੀ ਜਿਹੜਾ ਹੀ ਕਹਿੰਦਾ ਉਹ ਸ਼ਿਖਰ ਵੇਚਦਾ ਆ ਤੇ ਉਹੀ ਕਹਿੰਦਾ ਹਸਪਤਾਲ ਖੋਲ੍ਹੀ ਜਾਂਦਾ ਕੈਂਸਰ ਦੇ।
ਹੂੰ ਹੂੰ
ਠੀਕ ਹੈ, ਜੇ ਉਹ ਬੰਦਾ ਕੋਈ ਚੰਗੇ ਕੰਮ ਕਰਦਾ ਆ ਤੇ ਕੀ ਗੱਲ ਉਹਨੂੰ ਕਿਸੇ ਨੇ ਲਾਇਸੈਂਸ ਦੇ ਦਿੱਤਾ ਵੀ ਤੂੰ ਪੰਜਾਬ ਦੇ ਗੱਭਰੂਆਂ ਨੂੰ ਮਦਰ ਫੱਕਰ ਕਹਿ?
ਹੂੰ
ਇਹਦਾ ਭਾਵ ਕੀ ਆ ਕਿ ਜੇ ਹੁਣ ਉਹਦੇ ਆਪਣੇ, ਮੈਨੂੰ ਵੈਸੇ ਸੁਣ ਬਹੁਤ ਦੁੱਖ ਵੀ ਲੱਗਦਾ ਕਿਸੇ ਦੇ ਮਾਂ-ਬਾਪ ਨਾ ਹੋਣ, ਤੇ ਜੇ ਉਹਦੇ ਆਪਣੇ ਮਾਂ-ਬਾਪ ਨਹੀਂ ਹੈਗੇ ਤੇ ਕੀ ਗੱਲ ਉਹ ਬਾਕੀ ਗੱਭਰੂਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਮਦਰ ਫੱਕਰ ਕਹੂਗਾ?
ਹੂੰ
ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਪੰਜ ਦਰਿਆਵਾਂ ਦੀ ਧਰਤੀ ਆ।
ਹੂੰ
ਇੱਥੇ ਅਬਦਾਲੀ ਵਰਗੇ ਜਿਹੜੇ ਸੀਗੇ, ਜਿਹੜੇ ਆਪਣੇ ਜਗਨਨਾਥਪੁਰੀ ਤੱਕ ਜਿਹੜੇ ਲੁੱਟ ਖਸੁੱਟ ਕੀਤੀ ਆ, ਇੱਥੋਂ ਉਹ ਨਹੀਂ ਸੁੱਕੇ ਮੁੜ ਕੇ ਗਏ। ਤੇ ਕੀ ਗੱਲ ਉਹ ਸੂਰਮਿਆਂ ਦੇ ਕਰਕੇ ਨਹੀਂ ਮੁੜ ਕੇ ਗਿਆ?
ਹੂੰ
ਉਹ ਇਹ ਉਹ ਬੰਦਾ ਜਿਹੜਾ ਅਬਦਾਲੀ ਸੀਗਾ, ਠੀਕ ਹੈ, ਉਹ ਪੰਜਾਬ ਦੇ ਗੱਭਰੂਆਂ ਦੇ ਕੋਲੋਂ ਕੁੱਟ ਖਾ ਕੇ ਗਿਆ।
ਹੂੰ ਹੂੰ
ਕਿਉਂ? ਕਿਉਂਕਿ ਪੰਜਾਬ ਦੇ ਗੱਭਰੂ ਮਦਰ ਫਕਰ ਨਹੀਂ ਹੈਗੇ, ਪੰਜਾਬ ਦੇ ਗੱਭਰੂ ਸੂਰਮੇ ਆ।
ਹੂੰ ਅੱਛਾ, ਇਸ ਤਰੀਕੇ ਦੇ ਨਾਲ ਪਹਿਲਾਂ ਗਾਣੇ ਨਹੀਂ ਸੁਣਨ ਨੂੰ ਮਿਲਦੇ ਸੀ। ਪਹਿਲਾਂ ਜਦੋਂ ਅਸੀਂ ਪੰਜਾਬ ਦੇ ਗਾਣੇ ਸੁਣਦੇ ਸੀਗੇ ਉਦੋਂ ਕਲਚਰ ਦਿਖਦਾ ਸੀ ਪੰਜਾਬ ਦਾ, ਜਾਂ ਫਿਰ ਪੰਜਾਬ ਦੇ ਗਾਣੇ ਦੇ ਵਿੱਚ ਕਬੱਡੀ ਹੁੰਦੀ ਸੀ, ਮਾਂ ਬੋਲੀ ਦੀ ਗੱਲ ਹੁੰਦੀ ਸੀਗੀ, ਜਾਂ ਫਿਰ ਦੂਜੇ ਜਿਹੜੇ ਹੈਗੇ ਆ ਪੰਜਾਬ ਦੇ ਇਤਿਹਾਸ ਦੀ ਗੱਲ ਹੁੰਦੀ ਸੀ, ਹਰੀ ਸਿੰਘ ਨਲੂਆ ਹੋਰਾਂ ਦੀ ਗੱਲ ਹੁੰਦੀ ਸੀ। ਪਰ ਜਦੋਂ ਤੋਂ ਹੁਣ ਇਹ ਟ੍ਰੈਂਡ ਆਇਆ ਹੈ ਵੈਸਟਰਨ ਕਲਚਰ ਦਾ, ਉਦੋਂ ਤੋਂ ਇਸ ਤਰੀਕੇ ਦੇ ਨਾਲ ਜਦੋਂ ਤੋਂ ਗੀਤ ਆਣੇ ਸ਼ੁਰੂ ਹੋਏ ਨੇ, ਲੱਗਦਾ ਕਿਤੇ ਨਾ ਕਿਤੇ ਇਸ ਚੀਜ਼ ਦੇ ਉੱਪਰ ਰੋਕ ਵੀ ਹੋਣੀ ਚਾਹੀਦੀ ਸੀਗੀ।
ਕਤੇ ਨਾ ਕਤੇ ਨਾ ਸਾਡੀ ਜਿਹੜੇ ਪੰਜਾਬ ਦੇ ਲੋਕ ਆ, ਇਹਨਾਂ ਦੀ ਜਿਹੜੀ ਅਣਖ ਆ ਉਹਨੂੰ ਚੈੱਕ ਕੀਤਾ ਜਾ ਰਿਹਾ, ਪਤਾ ਨਹੀਂ ਇਹ ਸਰਕਾਰਾਂ ਵੱਲੋਂ ਜਾਂ ਏਜੰਸੀਆਂ ਵੱਲੋਂ ਜਾਂ ਕੀ ਇਹ ਮਤਲਬ ਕਿ ਪ੍ਰੋਪੋਗੰਡਾ ਝੱਲਿਆ ਜਾ ਰਿਹਾ, ਚਲਾਇਆ ਜਾ ਰਿਹਾ ਆ।
ਹੂੰ।
ਮੈਂ ਇਹੀ ਕਹਿਣਾ ਚਾਹੁੰਦਾ ਆ ਵੀ ਜਿਹੜੇ ਇਹ ਪ੍ਰੋਪੋਗੰਡਾ ਹੈਗਾ ਆ, ਇਹ ਪੰਜਾਬ ਦੇ ਸਾਡੇ ਜਿਹੜੇ ਲੋਕ ਆ ਉਹਨਾਂ ਨੂੰ ਸਮਝਣਾ ਚਾਹੀਦਾ।
ਹੂੰ।
ਅੱਜ ਤੁਹਾਡੇ ਨੌਜਵਾਨਾਂ ਨੂੰ ਮਦਰ ਫੱਕਰ ਕਿਹਾ ਜਾ ਰਿਹਾ। ਛੋਟੇ ਛੋਟੇ ਬੱਚੇ, ਮੈਂ ਸੁਣਦਾ ਪਿਆ ਸੀਗਾ ਵੀ ਛੋਟੇ ਛੋਟੇ ਬੱਚੇ ਉਹਦਾ ਗਾਣਾ ਗਾ ਰਿਹਾ ਆ।
ਹੂੰ।
ਉਹ ਕਹਿੰਦੇ ਆ ਮੈਂ ਗੱਭਰੂ ਪੁੱਤ ਪੰਜਾਬ ਦਾ, ਮਦਰ ਫੱਕਰ ਮੈਂ ਉਹਦੇ ਪੰਜਾਬ ਦਾ। ਯਾਰ ਕੋਈ ਅਕਲ ਨੂੰ ਹੱਥ ਮਾਰੋ। ਪੰਜਾਬ ਦੇ ਜਿਹੜੇ ਨੌਜਵਾਨਾਂ, ਹੁਣ ਪਿੱਛੇ ਜੇ ਆਪਣੇ ਇੱਕ ਲੜਕੀ ਦਾ ਮਰਡਰ ਹੋਇਆ, ਠੀਕ ਹੈ, ਸੋਧਾ ਲੱਗਿਆ, ਠੀਕ ਹੈ, ਉਹ ਲੱਗਿਆ ਕਿਉਂ ਆ?
ਹੂੰ।
ਉਹ ਲੱਗਿਆ ਕਿਉਂ ਆ? ਕਿਹੜੀ ਗੱਲੋਂ ਲੱਗਿਆ?
ਹੂੰ।
ਉਹ ਕੀ ਸੇਧ ਦੇ ਰਹੀ ਸੀਗੀ? ਚਲੋ ਬਾਅਦ ਵਿੱਚ ਉਹਦੇ ਕਈ ਮਤਲਬ ਕਿ ਪੁਆਇੰਟ ਆਫ View ਨਿਕਲੇ, ਸਹੀ ਆ ਗਲਤ ਆ, ਆਪਾਂ ਉਸ ਚੱਕਰ ਵਿੱਚ ਨਹੀਂ ਪੈਂਦੇ।
ਹੂੰ।
ਪਰ ਇਹਨਾਂ ਲੋਕਾਂ ਦੀ, ਜਿਹੜੇ ਲੋਕ ਪੰਜਾਬ ਦੇ ਗੱਭਰੂਆਂ ਨੂੰ, ਪੰਜਾਬ ਦੀਆਂ ਲੜਕੀਆਂ ਨੂੰ ਜਾਂ ਨੰਗਪੁਣਾ ਜਾਂ ਗਾਲੋ ਵਾਲੀ ਦੀ ਇਹ ਜਿਹੜੇ ਮਤਲਬ ਕਿ ਕਰਦੇ ਆ, ਇਹਨਾਂ ਨੂੰ ਜਿਹੜੇ ਉਛਾਲਦੇ ਆ, ਇਹ ਕੀ ਮਤਲਬ ਕਿ ਇਹਨਾਂ ਦੀ ਦੇਣ ਕੀ ਆ?
ਹੂੰ।
ਠੀਕ ਹੈ, ਮੈਂ ਨਹੀਂ ਕਹਿੰਦਾ ਸੰਗੀਤ ਨਾ ਸੁਣੋ, ਸੁਣੋ। ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਜਿਹੜਾ ਪੰਜਾਬ ਦਾ ਸੰਗੀਤ ਸੀਗਾ ਨਾ, ਉਹ ਪੰਜਾਬ ਦੇ ਗੱਭਰੂਆਂ ਦੇ ਵਿੱਚ ਸੂਰਮਗਤੀ ਭਰਦਾ ਸੀਗਾ। ਪਰ ਅੱਜ ਤੱਕ ਕਿਸੇ ਮੂਰਖ ਪ੍ਰਾਣੀ ਨੇ ਕਹਿ ਦਿੱਤਾ ਕਿ ਗੱਭਰੂ ਹੀ ਕਹਿੰਦਾ ਮਦਰ ਫੱਕਰ ਆ, ਕਹਿੰਦਾ ਹੁਣ ਇਹਨੂੰ ਅਸੀਂ ਕਿੱਥੇ ਲੈ ਕੇ ਜਾਈਏ?
ਹੂੰ। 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 ਲੱਖਾ ਸਿਧਾਣਾ ਹੋਰਾਂ ਨੇ ਵੀ ਸਿੱਧਾ ਕਹਿ ਦਿੱਤਾ, ਕਹਿੰਦੇ ਵੀ ਹੁਣ ਪੰਜਾਬ ਦੇ ਗੱਭਰੂਆਂ ਨੂੰ ਮਾਦਰਚੋਦ ਕਿਹਾ ਜਾਵੇਗਾ, ਇਹ ਸ਼ਬਦ ਵਰਤਦੇ ਨੇ ਲੱਖਾ ਸਿਧਾਣਾ ਹੋਣੀ।
ਜਿਹੜੇ
ਕੀ ਲੱਗਦਾ ਇਹ ਠੀਕ ਹੈ ਕਹਿੰਦੇ ਪਏ ਨੇ ਲੱਖਾ ਸਿਧਾਣਾ ਹੋਣੀ ਵੀ?
ਸਾਰਿਆਂ ਤੋਂ ਪਹਿਲਾਂ ਜਿਹੜਾ ਕਰਨ ਔਜਲਾ ਦਾ ਪਿੰਡ ਆ ਜਿੱਥੇ ਉਹਦੀ ਸ਼ੂਟਿੰਗ ਹੋਈ ਆ, ਉਹਦੀ ਕੰਧ 'ਤੇ ਲਿਖਿਆ ਆ, ਤੇ ਮੈਂ ਉੱਥੇ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਵੀ ਤੁਸੀਂ ਮਰ ਗਏ ਸੀਗੇ, ਵੀ ਤੁਹਾਨੂੰ ਇਹਦਾ ਬਾਈਕਾਟ ਕਰਨਾ ਚਾਹੀਦਾ ਸੀਗਾ ਇਹੋ ਜਿਹੇ ਬੰਦੇ ਦਾ, ਜਿਹੜਾ ਤੁਹਾਡੇ ਨੌਜਵਾਨ ਜਿਹੜਾ ਪਿੰਡ ਦੇ ਵਿੱਚ ਖੜ੍ਹ ਕੇ ਤੁਹਾਡਾ ਬੱਚਾ ਹੋ ਕੇ ਤੁਹਾਡੇ ਹੀ ਭਰਾਵਾਂ ਨੂੰ ਕਹੀ ਜਾਂਦਾ ਵੀ ਮਦਰ ਫੱਕਰ, ਇਕੱਲੀ ਗਾਲ ਕਿਤੇ ਉਹਦੇ ਲੜਕਿਆਂ ਨੂੰ ਲੱਗ ਰਹੀ ਹੈ। ਇਹਦੇ ਵਿੱਚ ਇਹਦਾ ਮਤਲਬ ਨਹੀਂ ਸਮਝਿਆ ਜਾ ਰਿਹਾ। ਪੰਜਾਬੀ ਦੇ ਵਿੱਚ ਇਹਦਾ ਮਤਲਬ ਕੀ ਕੱਢਿਆ ਜਾਂਦਾ ਆ, ਇਹ ਸਾਰਿਆਂ ਨੂੰ ਪਤਾ ਆ, ਠੀਕ ਆ। ਮੈਂ ਤਾਂ ਇਹਨਾਂ ਦੇ ਪਿੰਡ ਦੇ ਲੋਕਾਂ 'ਤੇ ਹੈਰਾਨ ਆ ਵੀ ਕੀ ਗੱਲ ਯਾਰ, ਤੁਸੀਂ ਇੱਕ ਇੱਕ ਗਾਣੇ ਦੇ ਵਿੱਚ ਆਉਣ ਵਾਸਤੇ ਇੱਕ ਇਹ ਵੀ ਸਾਡੇ ਮੁੰਡਾ ਪਿੰਡ ਦਾ, ਪਿੰਡ ਦਾ ਮੁੰਡਾ, ਪਿੰਡ ਦਾ ਮੁੰਡਾ ਆ, ਇਸੇ ਕਰਕੇ ਗਾਣਾ ਚਲਾਈ ਜੀ ਆਖੇ ਚੰਗੇ ਕੰਮ ਕਰਦਾ, ਚੰਗੇ ਕੰਮ ਕਰਦਾ।
ਹੂੰ। ਹੂੰ।
ਚੰਗੇ ਕੰਮ ਕਰਨ ਵਾਲਾ ਇੱਕ ਪਾਸੇ ਚਿੱਟਾ ਬੰਦਾ ਵੇਚਦਾ ਹੋਵੇ, ਦੂਜੇ ਪਾਸਿਓਂ ਕੋਈ ਆਪਣੇ ਕੈਂਪ ਲਾਉਂਦਾ ਹੋਵੇ ਦਵਾਈਆਂ ਦੇ, ਜੇ ਉਹ ਲਟਰਮ ਬਟਰਮ, ਉਹ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ ਆਪਣੀਆਂ ਖਾਮੀਆਂ ਲੁਕਾਉਣ ਵਾਸਤੇ ਕੀਤੀਆਂ ਜਾਂਦੀਆਂ ਆ, ਠੀਕ ਹੈ।
ਹੂੰ। ਹੂੰ। ਹੂੰ।
ਦੂਜੀ ਗੱਲ, ਮੈਨੂੰ ਇਹਦੇ ਪਿੱਛੇ ਬਹੁਤ ਵੱਡਾ ਪ੍ਰੋਪਗੈਂਡਾ ਲੱਗ ਰਿਹਾ, ਕਤੇ ਨਾ ਕਤੇ ਇਹ ਪੰਜਾਬ ਦੀ ਜਿਹੜੀ ਅਣਖ ਆ ਨਾ, ਉਹਨੂੰ ਇਹ ਤੱਕਦੇ ਪਏ ਆ ਵੀ ਅੱਜ ਵੀ ਪੰਜਾਬ ਦੇ ਵਿੱਚ ਅਣਖੀ ਲੋਕ ਹੈਗੇ ਆ ਜਾਂ ਨਹੀਂ ਹੈਗੇ।
ਹੂੰ। ਅੱਛਾ, ਪੰਜਾਬ ਦੇ ਵਿੱਚ ਬਈ ਚੱਲ ਕੀ ਰਿਹਾ ਹੈ? ਇਹ ਇਹ ਹੁਣ ਨਹੀਂ, ਮਤਲਬ ਕਰਨ ਔਜਲਾ ਦਾ ਪਹਿਲਾ ਨਹੀਂ ਗਾਣਾ ਰਿਹਾ, ਇਸ ਤੋਂ ਇਲਾਵਾ ਹਨੀ ਸਿੰਘ ਹੋਰਾਂ ਨੇ ਵੀ ਬਈ ਗਾਣਾ ਗਾਇਆ, ਇੰਗਲਿਸ਼ ਦੇ ਵਿੱਚ ਵਰਡ ਇਸੇ ਤਰੀਕੇ ਦਾ ਜਿਹੜਾ ਹੈ ਵਰਤਿਆ, ਮੇਰੇ ਖਿਆਲ ਨਾਲ ਹਾਲ ਹੀ ਦੇ ਵਿੱਚ ਗਾਣਾ ਆਇਆ। ਉਸ ਤੋਂ ਲਹਿਦਾ ਕਰਨ ਔਜਲਾ ਨੇ ਵਰਤ ਲਿਆ, ਉਸ ਤੋਂ ਲਹਿਦਾ ਹੋਰ ਕਈ ਸਿੰਗਰ ਹੈਗੇ ਨੇ, ਗੁਰੂ ਰੰਧਾਵਾ ਹੈਗਾ, ਉੱਦਾਂ ਦੇ ਸਿੰਗਰ ਮਤਲਬ ਲਗਾਤਾਰ ਇਹ ਚੀਜ਼ਾਂ ਕਰਦੇ ਪਏ ਨੇ। ਗਾਲਾਂ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ। ਪਹਿਲਾਂ ਅਸਲਾ ਹੁੰਦਾ ਸੀ, ਹੁਣ ਗਾਲਾਂ ਹੋ ਗਈਆਂ। ਇਹ ਕੀ ਮਤਲਬ ਕੀ ਮਤਲਬ ਕੋਈ ਲੱਗਦਾ ਕਿ ਇਸ ਦੇ ਪਿੱਛੇ ਸਾਜ਼ਿਸ਼ ਹੋ ਸਕਦੀ ਹੈ, ਜਾਂ ਫਿਰ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਪੇਸ਼ ਕੀਤੀਆਂ ਜਾ ਰਹੀਆਂ ਨੇ ਉਹ ਟੇਸਟ ਆਫ ਇੰਟਰਸਟ ਬਣ ਗਿਆ ਲੋਕਾਂ ਦਾ?
ਦੇਖੋ, ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਆ, ਜਿਹੜੇ ਸਾਡੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ, ਠੀਕ ਹੈ। ਦੂਜੀ ਗੱਲ ਆ ਵੀ ਇਹਦੇ ਪਿੱਛੇ ਸਾਫ਼-ਸਾਫ਼ ਕਰਨਾ ਕਿ ਇਹ ਜਿਹੜਾ ਸਰਕਾਰਾਂ ਆ ਨਾ, ਇਹ ਮਤਲਬ ਕਿ ਨਹੀਂ ਚਾਹੁੰਦੀਆਂ ਵੀ ਜਿਹੜਾ ਪੰਜਾਬ ਦਾ, ਪਤਾ ਨਹੀਂ ਕੀ ਇਹ ਬਾਹਰੀ ਤਾਕਤਾਂ ਜਾਂ ਪੰਜਾਬ ਨੂੰ ਦੱਬੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂਕਿ ਮੈਨੂੰ ਐਂ ਲੱਗਦਾ ਵੀ ਜਦੋਂ ਉਹਨੇ ਇਹ ਵਰਡ ਯੂਜ਼ ਕੀਤਾ ਗਾਣੇ ਵਾਸਤੇ ਤੇ ਉਦੋਂ ਸੈਂਸਰ ਬੋਰਡ ਕਿੱਥੇ ਸੀਗਾ? ਜਦੋਂ ਇਹ ਸੈਂਸਰ ਬੋਰਡ ਇੱਕ ਹੁਣ ਖਾਲੜਾ ਸਾਹਿਬ ਦੇ ਉੱਤੇ ਮੂਵੀ ਆ ਰਹੀ ਸੀਗੀ, ਠੀਕ ਹੈ, ਉਹਦੇ ਉੱਤੇ ਬੈਨ ਲਾ ਰਹੀ ਹੈ, ਠੀਕ ਹੈ, ਉਹਦੇ ਉੱਤੇ ਇੱਕ ਸੌ ਇੱਕੀ ਕੱਟ ਲਾ ਦਿੱਤੇ, ਹੱਲੇ ਵੀ ਉਹ ਮੂਵੀ ਰਿਲੀਜ਼ ਨਹੀਂ ਕੀਤੀ ਜਾ ਰਹੀ। ਜਿਹੜੇ ਕਿ ਸਾਡੇ ਪੰਜਾਬ ਦੇ ਜਿਹੜੇ ਗੱਭਰੂ ਸ਼ਹੀਦ ਹੋਏ ਆ, ਠੀਕ ਹੈ, ਉਹਨਾਂ ਦਾ ਜਿਹੜਾ ਨਿਆਂ ਲਿਆ ਸੀਗਾ, ਪੱਚੀ ਹਜ਼ਾਰ ਲਾਸ਼ਾਂ ਜਿਹੜੀਆਂ ਭਾਈ ਖਾਲੜਾ ਜੀ ਨੇ ਲੱਭੀਆਂ ਸੀਗੀਆਂ, ਠੀਕ ਹੈ, ਉਹਨਾਂ ਦੇ ਉੱਤੇ ਜਿਹੜੀ ਮੂਵੀ ਬਣਦੀ ਪਈ ਸੀ ਉਹ 'ਤੇ ਤਾਂ ਰੋਕ ਲੱਗ ਸਕਦੀ ਹੈ। ਪਰ ਇਸ ਚੀਜ਼ ਦੀ ਹੁਣ ਸਮਝ ਨਹੀਂ ਲੱਗੀ ਵੀ ਜਿਹੜੇ ਇੱਕ ਉਹਨਾਂ ਤੇ ਲੱਗ ਸਕਦੀ ਹੈ ਰੋਕ, ਜਿਨ੍ਹਾਂ ਨੇ ਪੰਜਾਬ ਦੀ ਅਣਖ ਦੀਆਂ ਲਾਸ਼ਾਂ ਲੱਭ ਕੇ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ, ਪਰ ਉੱਤੇ ਬੈਨ ਨਹੀਂ ਲੱਗਾ ਜਿਹੜਾ ਬੰਦਾ ਕਹਿ ਰਿਹਾ ਵੀ ਪੰਜਾਬ ਦੇ ਗੱਭਰੂ ਮਦਰ ਫਕਰ ਆ। ਇਹਦੇ ਪਿੱਛੇ ਥੋੜ੍ਹਾ ਜਿਹਾ ਹੈਗਾ ਆ ਪ੍ਰੋਪੋਗੰਡਾ। ਬਾਕੀ ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਸ਼ਹਿ ਤੋਂ ਬਿਨਾਂ ਕੰਮ ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਪੰਜਾਬ ਨੂੰ ਦੱਬਿਆ ਜਾ ਰਿਹਾ।
ਹੂੰ ਪਰ ਲੱਗਦਾ ਕਿਤੇ ਨਾ ਕਿਤੇ ਲੋਕ ਜਿਹੜੇ ਸੁਣ ਰਹੇ ਨੇ ਉਹਨਾਂ ਦੀ ਵੀ ਬਹੁਤ ਗਲਤੀ ਹੈਗੀ ਹੈ, ਕਿਉਂਕਿ ਜੇਕਰ ਲੋਕ ਹੀ ਨਾ ਸੁਣਨ ਤਾਂ ਇਦਾਂ ਦੇ ਗਾਣੇ ਨਾ ਬਣਨ। ਜਦੋਂ ਇਸ ਤਰੀਕੇ ਦਾ ਵਿਰੋਧ ਹੁੰਦਾ ਹੈ, ਕਰਨ ਔਜਲਾ ਦਾ ਹੋ ਗਿਆ, ਕਿਸੇ ਦਾ ਵੀ ਹੋ ਗਿਆ, ਫਿਰ ਉਹ ਤਰਕ ਦਿੰਦੇ ਨੇ ਕਿ ਬਈ ਲੋਕ ਸੁਣਨਾ ਪਸੰਦ ਕਰਦੇ ਨੇ, ਇਸ ਕਰਕੇ ਅਸੀਂ ਗਾਈ ਜਾਂਦੇ ਹਾਂ।
ਸੂਰਾ ਸੋ ਪਹਿਚਾਣੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨ ਛਾੜੈ ਖੇਤ। ਜਿਹੜਾ ਪੰਜਾਬ ਦਾ ਇਤਿਹਾਸ ਆ ਨਾ, ਉਹ ਆ ਆ, ਠੀਕ ਹੈ। ਤੇ ਜਿਹੜੇ ਲੋਕ ਇਸ ਗਾਣੇ ਨੂੰ ਪ੍ਰਮੋਟ ਕਰਦੇ ਪਏ ਆ, ਇਹਨੂੰ ਪ੍ਰਮੋਸ਼ਨ ਕਰਦੇ ਪਏ, ਇਹਨੂੰ ਪਸੰਦ ਕਰਦੇ ਆ, ਮੈਂ ਉਹਨਾਂ ਦੀ ਜ਼ਮੀਰ ਜਾਗਦੀ ਨਹੀਂ ਸਮਝਦਾ। ਮੈਂ ਸਮਝਦਾ ਉਹ ਮਰੇ ਹੋਏ ਲੋਕ ਆ। ਇਹੋ ਜਿਹੇ ਲੋਕ ਮੈਂ ਤਾਂ ਇਹ ਕਹਿੰਦਾ ਵੀ ਪੰਜਾਬ ਦੇ ਵਿੱਚ ਰਹਿਣ ਦੇ ਲਾਇਕ ਹੀ ਨਹੀਂ ਹੈਗੇ, ਠੀਕ ਆ। ਉਸ ਬੰਦੇ ਨੂੰ, ਕਰਨ ਔਜਲੇ ਨੂੰ ਸੋਚਣਾ ਚਾਹੀਦਾ ਸੀਗਾ ਵੀ ਮੈਂ ਆਪਣੇ ਪਿੰਡ ਆ ਰਿਹਾ, ਮੈਂ ਆਪਣੇ ਪਿੰਡ ਨੂੰ ਕੀ ਦੇ ਕੇ ਜਾ ਰਿਹਾ ਹਾਂ। ਅੱਜ ਇਹਨੇ ਅੱਜ ਇਹ ਆ ਗਿਆ ਇੱਥੇ ਪੰਜਾਬ ਦੇ ਵਿੱਚ, ਕੱਲ੍ਹ ਨੂੰ ਇਹ ਬਾਹਰ ਹੋਣਾ, ਤੇ ਜਦੋਂ ਬਾਹਰ ਚਲ ਜਾਣਾ ਆ ਤੇ ਉਦੋਂ ਇਹਦੇ ਗਾਣਿਆਂ ਦੀ ਫੇਰ ਸ਼ੂਟਿੰਗ ਹੋਣੀ ਆ। ਫੇਰ ਇਹੋ ਜਿਹਾ ਗਾਣਾ ਇਹਨੇ ਪਹਿਲਾਂ ਨਹੀਂ ਕੱਢ ਦਿੱਤਾ, ਇਹੋ ਜਿਹਾ ਗਾਣਾ ਇਹਨੇ ਪੰਜਾਬ ਵਿੱਚ ਆ ਕੇ ਕਿਉਂ ਕੱਢਿਆ? ਕੀ ਇਹ ਪੰਜਾਬ ਨੂੰ ਦੱਸਣਾ ਆ ਵੀ ਪੰਜਾਬ ਦੇ ਗੱਭਰੂ ਆ ਆ? ਪੰਜਾਬ ਦੇ ਗੱਭਰੂ ਸੂਰਮੇ ਆ, ਮਰਦ ਆ, ਦਲੇਰ ਆ, ਇਹ ਧੀਆਂ ਭੈਣਾਂ ਦੀ ਰਾਖੀ ਕਰਨ ਵਾਲੇ ਆ। ਇਹ ਉਹ ਨਹੀਂ ਹੈਗੇ ਜਿਹੜਾ ਕਰਨ ਔਜਲਾ ਦੱਸਦਾ ਫਿਰਦਾ ਆ। ਮੈਂ ਤੇ ਇਹਦੇ ਉੱਤੇ ਇੱਕੋ ਇੱਕ ਚੀਜ਼ ਆ ਕਿ ਪੰਜਾਬ ਦੇ ਜਿਹੜੇ ਲੋਕ ਆ ਨਾ, ਉਹਨਾਂ ਨੂੰ ਜਾਗਣਾ ਚਾਹੀਦਾ। ਮਾਂ ਆਪਣੀ ਧੀ ਨੂੰ ਸਮਝਾਵੇ, ਪਿਓ ਆਪਣੇ ਪੁੱਤ ਨੂੰ ਸਮਝਾਵੇ ਕਿ ਪੁੱਤਰਾ ਵੀ ਅਸੀਂ ਇੱਜ਼ਤਾਂ ਦੀ ਰਖਵਾਲੀ ਕਰਨ ਵਾਲੇ ਆ। ਵੀ ਜਿਹੜੇ ਆਹ ਲੋਕ, ਪਹਿਲਾਂ ਮੈਂ ਕਦੀ ਕਿਸੇ ਸਿੰਗਰ ਨੂੰ ਕਦੀ ਇਹ ਵਰਡ ਨਹੀਂ ਕਿਹਾ, ਕਿਉਂ? ਕਿਉਂਕਿ ਉਹਨਾਂ ਦਾ ਕਿੱਤਾ ਆ, ਲੋਕ ਸੁਣਦੇ ਆ, ਉਹ ਗਾਉਂਦੇ ਆ, ਠੀਕ ਆ, ਆਪਣਾ ਸੁਣੋ, ਇੰਜੋਏ ਕਰੋ, ਉਹਨੂੰ ਆਪਣੀ ਜ਼ਿੰਦਗੀ ਦੇ ਨਾਲ ਢਾਲੋ। ਪਰ ਜਿਹੜੀ ਇਹ ਇਹਨੇ ਵਰਡਿੰਗ ਯੂਜ਼ ਕੀਤੀ ਆ, ਇੱਥੋਂ ਸਾਬਤ ਹੁੰਦਾ ਵੀ ਇਹ ਕਲਾਕਾਰ ਨਹੀਂ, ਕੰਜਰ ਹੀ ਆ।